ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਦੇ ਮੁੱਖ ਸੇਵਾਦਾਰ ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੌਡਾ ਸਾਹਿਬ ਵਾਲੇ, ਵਿਦਿਆਰਥੀ ਗੁਰਮਤਿ ਟਕਸਾਲ ਤਪੋਬਨ ਢੱਕੀ ਸਾਹਿਬ ਦੇ। ਸੋ ਸਮਾਗਮ, ਸੰਤ ਸਮਾਗਮ, ਜੰਗਲਾਂ 'ਚ ਮੰਗਲ ਲਾਉਣ ਵਾਲੇ ਸੰਤ ਸਿਪਾਹੀ, ਸੰਤ ਖਾਲਸਾ ਔਰ ਸ਼੍ਰੋਮਣੀ ਸੰਤ ਖਾਲਸਾ ਦਲ ਦੇ ਜਥੇਦਾਰ, ਦੀਨ ਦੁਖੀ ਦੇ ਸਹਾਰੇ, ਦੁਖੀਆਂ ਦੇ ਸਹਾਰੇ ਰਾਜਾ ਜੋਗੀ, ਪ੍ਰੇਮ ਦੀ ਮੂਰਤ, ਪ੍ਰੇਮ ਦੀ ਮੂਰਤ ਅਤੇ ਵਿਰਾਗ ਤਿਆਗ ਦੀ ਮੂਰਤ ਧੰਨ ਧੰਨ ਸ੍ਰੀਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਖਾਲਸਾ ਤਪੋਬਨ ਢੱਕੀ ਸਾਹਿਬ ਵਾਲੇ ਮਹਾਂਪੁਰਸ਼, ਉਹਨਾਂ ਦੇ ਸਥਾਨ ਦੇ ਉੱਤੇ 12, 13, 14, 15 ਦਾ ਇਹ ਚਾਰ ਰੋਜ਼ਾ ਸਮਾਗਮ ਆ ਰਿਹਾ ਹੈ, ਜੋ ਵਿਸ਼ਵ ਸ਼ਾਂਤੀ ਦਿਵਸ ਦੀ ਅਰਦਾਸ, ਸਾਰੇ ਵਿਸ਼ਵ ਦੇ ਵਿੱਚ ਸ਼ਾਂਤੀ ਆ ਜਾਵੇ। ਮਹਾਂਪੁਰਖ ਆਪ ਨਾਮ ਜਪਦੇ ਨੇ, ਨਾਮ ਜਪਾਉਂਦੇ ਨੇ, ਵਿਸ਼ਵ ਦੀ ਸ਼ਾਂਤੀ ਦੀ ਅਰਦਾਸ ਕੀਤੀ ਜਾਂਦੀ ਆ। ਸੋ 12 ਤਰੀਕ ਨੂੰ ਸੰਤ ਸਮਾਜ ਦੇ ਸਾਰੇ ਸੰਤ ਮਹਾਂਪੁਰਸ਼ ਦੀਵਾਨ ਸਜਾਉਣ ਵਾਸਤੇ ਆ ਰਹੇ ਨੇ। ਬਹੁਤ ਹੀ ਸੰਤਾਂ ਮਹਾਂਪੁਰਖਾਂ ਨੇ ਹਾਜ਼ਰੀਆਂ ਭਰਨੀਆਂ ਨੇ। ਦਾਸ ਦੇ ਨਾਲ ਵੀ 12-13 ਸਾਧੂ ਸੰਤ ਮਹਾਂਪੁਰਸ਼ ਜਾਣਗੇ ਤੇ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਤਾਰਨਗੇ। ਔਰ ਹੋਰ ਵੀ ਕੋਨੇ-ਕੋਨੇ ਤੋਂ ਸਾਧੂ ਸੰਤ ਮਹਾਂਪੁਰਸ਼ ਪਹੁੰਚ ਰਹੇ ਨੇ। ਤੇ 13 ਤਰੀਕ ਦਾ ਬੱਚਿਆਂ ਦਾ ਪ੍ਰੋਗਰਾਮ ਹੁੰਦਾ ਤੇ ਗੁਰਬਾਣੀ ਕੀਰਤਨ ਕਰਦੇ ਨੇ ਬੱਚੇ ਆਪਣਾ, ਤੇ ਬੱਚਿਆਂ ਨੂੰ ਪੈਨਸ਼ਨਾਂ, ਕਿਤਾਬਾਂ, ਕਾਪੀਆਂ ਦਿੱਤੀ ਜਾਂਦੀਆਂ ਨੇ। ਅਤੇ 14 ਤਰੀਕ ਨੂੰ ਸੰਤ ਸੰਮੇਲਨ, ਸਾਰੇ ਧਰਮਾਂ ਦੇ ਸੰਤ ਮਹਾਂਪੁਰਸ਼, ਹਿੰਦੂ ਧਰਮ ਦੇ, ਮੁਸਲਮਾਨ ਧਰਮ ਦੇ, ਸਿੱਖ ਧਰਮ ਦੇ, ਈਸਾਈ ਧਰਮ ਦੇ, ਸਾਰੇ ਜੈਨੀ ਬੋਧੀ, ਸਾਰੇ ਧਰਮਾਂ ਦੇ ਸਾਧੂ ਸੰਤ ਮਹਾਂਪੁਰਸ਼ ਪਹੁੰਚ ਰਹੇ ਨੇ।
ਤੇ 15 ਤਰੀਕ ਨੂੰ ਵਿਸ਼ਵ ਸ਼ਾਂਤੀ ਦਿਵਸ ਦੀ ਅਰਦਾਸ ਹੋਵੇਗੀ। ਮਹਾਂਪੁਰਖ ਆਪਣੇ ਪ੍ਰਵਚਨਾਂ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ ਤੇ ਸਮੂਹ ਸੰਗਤਾਂ, ਸੰਤ ਮਹਾਂਪੁਰਸ਼ ਵਿਸ਼ਵ ਦੀ ਸ਼ਾਂਤੀ ਲਈ ਅਰਦਾਸ ਕਰਨਗੇ। ਸੋ ਇਹ ਸਮਾਗਮਾਂ ਦਾ ਜਿਹੜਾ ਸਮਾਂ 11 ਵਜੇ ਤੋਂ ਲੈ ਕੇ 3 ਵਜੇ ਤੱਕ ਹੋਏਗਾ। 11 ਵਜੇ ਤੋਂ ਲੈ ਕੇ 3 ਵਜੇ ਤੱਕ ਸਮਾਗਮਾਂ ਦਾ ਸਮਾਂ ਹੋਵੇਗਾ। ਸੋ ਮੈਂ ਬੇਨਤੀ ਕਰਾਂਗਾ, ਜਿੱਥੇ ਤੱਕ ਵੀ ਇਹ ਮੇਰੀ ਆਵਾਜ਼ ਪਹੁੰਚਦੀ ਹੈ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਮੈਂਟ ਕਰੋ ਤੇ ਦਰਸ਼ਨ ਜ਼ਰੂਰ ਦੇਵੋ ਪਰਿਵਾਰਾਂ ਸਮੇਤ। ਆਪਣੇ ਪਰਿਵਾਰਾਂ ਸਮੇਤ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਆਪ ਆਵੋ ਤੇ ਹੋਰਾਂ ਨੂੰ ਲੈ ਕੇ ਆਓ। ਤਪੋਬਨ ਢੱਕੀ ਸਾਹਿਬ ਦੇ ਸਾਰੀਆਂ ਸੰਗਤਾਂ ਨੂੰ ਦਰਸ਼ਨ ਮੇਲੇ ਕਰਾਓ, ਮਹਾਂਪੁਰਖਾਂ ਦੇ ਦਰਸ਼ਨ ਕਰਾਓ, ਬਚਨ ਬਿਲਾਸ ਸੁਣੋ। ਤੇ ਸਮਾਂ 11 ਵਜੇ ਤੋਂ ਲੈ ਕੇ 3 ਵਜੇ ਤੱਕ, 12 ਮਈ, 13 ਮਈ, 14 ਮਈ, 15 ਮਈ 2024। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਆਪਣੇ ਪਰਿਵਾਰਾਂ ਸਮੇਤ, ਰਿਸ਼ਤੇਦਾਰਾਂ ਸਮੇਤ ਜ਼ਰੂਰ ਦਰਸ਼ਨ ਦੇਣ ਦੀ ਕਿਰਪਾਲਤਾ ਕਰੋ। ਜੇ ਉੱਥੇ ਕੋਈ 2-4 ਦਿਨ ਰਹਿ ਕੇ ਸੇਵਾ ਕਰਨੀ ਚਾਹੁੰਦਾ, ਬਰਤਨਾਂ ਦੀ ਸੇਵਾ, ਹੋਰ ਸੰਗਤਾਂ ਦੀ ਸੇਵਾ, ਜੋੜਿਆਂ ਦੀ ਸੇਵਾ, ਲੰਗਰ ਛਕਾਉਣ ਦੀ ਸੇਵਾ, ਕੋਈ ਵੀ ਗੁਰਸਿੱਖ ਰੱਬ ਦਾ ਪਿਆਰਾ, ਕੋਈ ਵੀ ਮਨ ਬਣਦਾ ਵੀ ਸੇਵਾ ਕਰੀਏ 4 ਦਿਨ ਰਹਿ ਕੇ ਉੱਥੇ, ਸੋ ਉਹ ਵੀ ਸਾਡੇ ਕੋਲ ਪ੍ਰਬੰਧ ਆ, ਮੇਰੇ ਨਾਲ ਸੰਪਰਕ ਕਰ ਸਕਦੇ ਹੋ। 946443598001, 946443598001। ਆਪਣੇ ਪਰਿਵਾਰਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਮਿੱਤਰਾਂ ਦੋਸਤਾਂ ਨੂੰ ਲੈ ਕੇ ਤਪੋਬਨ ਢੱਕੀ ਸਾਹਿਬ ਦੀ ਭੂਮੀ ਧਰਤੀ ਤੇ ਪਹੁੰਚੋ ਤੇ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰੋ ਮਹਾਂਪੁਰਖਾਂ ਦੀਆਂ, ਸਤਿਗੁਰੂ ਗੁਰੂ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।